ਸਤਿ ਸ੍ਰੀ ਅਕਾਲ। ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਮਾਮਲਿਆਂ ਤੇ ਇੱਕ ਨਜ਼ਰ ਮਾਰਾਂਗੇ, ਖਾਸ ਕਰਕੇ ਅਹ, ਇੱਕ ਵੱਡੀ ਮੈਂਬਰਸ਼ਿਪ ਮੁਹਿੰਮ ਜੋ ਚੱਲ ਰਹੀ ਹੈ।
ਜੀ ਬਿਲਕੁਲ।
ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਦੱਸਦੀ ਹੈ ਕਿ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ ਤੇ ਉਹ ਕਾਫੀ ਜ਼ੋਰ-ਸ਼ੋਰ ਨਾਲ ਮੈਂਬਰ ਬਣਾ ਰਹੀ ਹੈ।
ਹਾਂਜੀ।
ਤੇ ਅੱਜ ਆਪਾਂ ਕੋਸ਼ਿਸ਼ ਕਰਾਂਗੇ ਇਸ ਸਾਰੀ ਗੱਲ ਦੀ ਤਹਿ ਤੱਕ ਜਾਣ ਦੀ ਕਿ ਇਹ ਕਿਉਂ ਹੋ ਰਿਹਾ ਹੈ, ਕੌਣ ਲੋਕ ਨੇ ਇਹਦੇ ਪਿੱਛੇ ਤੇ ਪਾਰਟੀ ਲਈ ਇਹਦੇ ਕੀ ਮਾਅਨੇ ਨੇ।
ਬਿਲਕੁਲ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ।
ਤਾਂ ਇਹ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ, ਲੱਗਦਾ ਹੈ ਕਾਫੀ ਤੇਜ਼ੀ ਫੜ ਗਈ ਹੈ। ਸੁਣਨ ਚ ਆਇਆ ਹੈ ਕਿ ਖਾਸ ਕਰਕੇ ਹਲਕਾ ਜ਼ੀਰਾ 'ਚ।
ਹਾਂਜੀ, ਜ਼ੀਰਾ 'ਚ ਕਰਨੈਲ ਸਿੰਘ ਪੀਰ ਮੁਹੰਮਦ ਜੀ ਦੀ ਅਗਵਾਈ ਹੇਠ ਇਹ ਕੰਮ ਹੋ ਰਿਹਾ ਹੈ।
ਅੱਛਾ, ਤੇ ਟੀਚਾ ਵੀ ਕੋਈ ਛੋਟਾ ਨਹੀਂ, ਤੀਹ ਜੂਨ ਤੱਕ ਵੀਹ ਹਜ਼ਾਰ ਮੈਂਬਰ ਬਣਾਉਣ ਦਾ।
ਜੀ, ਟੀਚਾ ਤਾਂ ਵੱਡਾ ਹੈ ਤੇ ਕਹਿ ਰਹੇ ਨੇ ਕਿ ਲੋਕਾਂ ਵੱਲੋਂ ਹੁੰਗਾਰਾ ਵੀ ਚੰਗਾ ਮਿਲ ਰਿਹਾ ਹੈ।
ਤੇ ਇਹਦਾ ਮਕਸਦ ਕੀ ਦੱਸਿਆ ਜਾ ਰਿਹਾ ਹੈ? ਮਤਲਬ ਕੀ ਇਹ ਮੌਜੂਦਾ ਲੀਡਰਸ਼ਿਪ, ਯਾਨੀ ਬਾਦਲ ਧੜੇ ਨੂੰ ਇੱਕ ਤਰ੍ਹਾਂ ਦੀ ਚੁਣੌਤੀ ਹੈ?
ਅ ਚੁਣੌਤੀ ਦੇਣੀ ਹੈ।
ਪਰ ਇੱਥੇ ਇੱਕ ਸਵਾਲ ਉੱਠਦਾ ਫਿਰ, ਕੀ ਇਹ ਵਾਕਈ ਪਾਰਟੀ 'ਚ ਕੋਈ ਵੱਡੀ ਤਬਦੀਲੀ ਲਿਆਉਣ ਦੀ ਕੋਸ਼ਿਸ਼ ਹੈ ਜਾਂ ਫਿਰ ਮਤਲਬ ਇੱਕ ਹੋਰ ਧੜਾ ਖੜਾ ਕਰਨ ਦੀ ਗੱਲ ਹੈ?
ਦੇਖੋ, ਇਹ ਸਵਾਲ ਬਹੁਤ ਅਹਿਮ ਹੈ ਤੇ ਇਸ ਮੁਹਿੰਮ ਦਾ ਜਿਹੜਾ ਅਗਲਾ ਕਦਮ ਹੈ, ਉਹ ਇਸ ਨੂੰ ਹੋਰ ਦਿਲਚਸਪ ਬਣਾਉਂਦਾ ਹੈ।
ਅੱਛਾ, ਉਹ ਕੀ ਹੈ?
ਪਲਾਨ ਇਹ ਹੈ ਜੀ ਕਿ ਮੈਂਬਰਸ਼ਿਪ ਤੋਂ ਬਾਅਦ ਡੈਲੀਗੇਟ ਚੁਣੇ ਜਾਣਗੇ, ਪਹਿਲਾਂ ਸਰਕਲ ਪੱਧਰ ਤੇ, ਫਿਰ ਜ਼ਿਲ੍ਹਾ ਤੇ ਸੂਬਾ ਪੱਧਰ ਤੇ।
ਹੂੰ
ਤੇ ਫਿਰ ਇਹ ਜਿਹੜੇ ਡੈਲੀਗੇਟ ਹੋਣਗੇ, ਇਹੀ ਨਵੇਂ ਪ੍ਰਧਾਨ ਦੀ ਚੋਣ ਕਰਨਗੇ।
ਉਹ ਯਾਨੀ ਕਿ ਪ੍ਰਧਾਨਗੀ ਦੀ ਚੋਣ ਦਾ ਪੂਰਾ ਪ੍ਰੋਸੈਸ।
ਬਿਲਕੁਲ।
ਹੂੰ
ਤੇ ਹੁਣ ਜਿਹੜੇ ਸਿਆਸੀ ਮਾਹਿਰ ਨੇ, ਉਹ ਇਹਦੇ ਦੋ ਮੁੱਖ ਨਤੀਜੇ ਦੇਖ ਰਹੇ ਨੇ, ਮਤਲਬ ਦੋ ਸੰਭਾਵਨਾਵਾਂ।
ਅੱਛਾ, ਕੀ ਸੰਭਾਵਨਾਵਾਂ ਨੇ?
ਪਹਿਲੀ ਤਾਂ ਇਹ ਕਿ ਜਦੋਂ ਇਹ ਭਰਤੀ ਪੂਰੀ ਹੋ ਗਈ, ਡੈਲੀਗੇਟ ਚੁਣੇ ਗਏ, ਤਾਂ ਇਹ ਨਵੇਂ ਡੈਲੀਗੇਟ ਤੇ ਉਹਨਾਂ ਦਾ ਚੁਣਿਆ ਪ੍ਰਧਾਨ ਉਹ ਸੁਖਬੀਰ ਸਿੰਘ ਬਾਦਲ ਦੀ ਥਾਂ ਲੈ ਲੈਣ।
ਸਿੱਧੀ ਟੱਕਰ।
ਹਾਂਜੀ, ਤੇ ਹੋ ਸਕਦਾ ਏ ਇਸ ਪਿੱਛੇ ਇਹ ਅਕਾਲ ਤਖਤ ਸਾਹਿਬ ਦੇ ਨਿਰਦੇਸ਼ਾਂ ਦੀ ਭਾਵਨਾ ਵੀ ਹੋਵੇ, ਤਾਂ ਕਿ ਜਿਹੜਾ ਕਥਿਤ ਕਬਜ਼ਾ ਹੈ ਉਹ ਖਤਮ ਹੋਵੇ।
ਠੀਕ ਹੈ, ਤੇ ਦੂਜੀ ਸੰਭਾਵਨਾ ਕੀ ਹੋ ਸਕਦੀ ਹੈ?
ਦੂਜੀ ਥੋੜੀ ਵੱਖਰੀ ਹੈ। ਉਹ ਇਹ ਕਿ ਇਹ ਜਿਹੜੀ ਕਮੇਟੀ ਹੈ, ਇਹ ਸਾਰਾ ਤਿਆਰ ਕੀਤਾ ਸਿਸਟਮ, ਯਾਨੀ ਮੈਂਬਰਾਂ ਦੀ ਲਿਸਟ, ਡੈਲੀਗੇਟਾਂ ਦੀ ਲਿਸਟ, ਸਭ ਕੁਝ ਅਕਾਲ ਤਖਤ ਸਾਹਿਬ ਨੂੰ ਸੌਂਪ ਦੇਵੇ।
ਅੱਛਾ, ਮਤਲਬ ਫੈਸਲਾ ਫਿਰ ਅਕਾਲ ਤਖਤ ਸਾਹਿਬ ਕਰਨ।
ਬਿਲਕੁਲ, ਕਿ ਅੱਗੇ ਕੀ ਕਰਨਾ ਹੈ ਇਹ ਉਹਨਾਂ ਤੇ ਛੱਡ ਦਿੱਤਾ ਜਾਵੇ। ਹੋ ਸਕਦਾ ਸਿੱਧੇ ਟਕਰਾਅ ਤੋਂ ਬਚਣ ਦਾ ਇੱਕ ਤਰੀਕਾ ਹੋਵੇ।
ਪਰ ਕੀ ਅਕਾਲ ਤਖਤ ਸਾਹਿਬ ਦਾ ਇਸ ਤਰ੍ਹਾਂ ਸਿਆਸੀ ਮਾਮਲਿਆਂ 'ਚ ਸਿੱਧਾ ਦਖਲ ਦੇਣਾ, ਕੀ ਇਹ ਆਮ ਗੱਲ ਹੈ?
ਆਮ ਤਾਂ ਨਹੀਂ ਕਹਿ ਸਕਦੇ, ਪਰ ਹਾਂ, ਪੰਥਕ ਮਸਲਿਆਂ ਵਿੱਚ ਉਹਨਾਂ ਦੀ ਭੂਮਿਕਾ ਬਹੁਤ ਅਹਿਮ ਹੁੰਦੀ ਹੈ ਤੇ ਇਹ ਮਾਮਲਾ ਪੰਥਕ ਰੰਗਤ ਵੀ ਲੈ ਰਿਹਾ।
ਪਰ ਇਹਦੇ ਨਾਲ ਜੁੜਿਆ ਇੱਕ ਵੱਡਾ ਜੋਖਮ ਵੀ ਤਾਂ ਹੈ ਜਿਸ ਦਾ ਜ਼ਿਕਰ ਹੋ ਰਿਹਾ ਹੈ।
ਹਾਂਜੀ ਬਿਲਕੁਲ, ਜੋਖਮ ਦੀ ਗੱਲ ਬਹੁਤ ਅਹਿਮ ਹੈ। ਕੁਝ ਮਾਹਿਰ ਇਹ ਡਰ ਜ਼ਾਹਿਰ ਕਰ ਰਹੇ ਨੇ ਕਿ ਕਿਤੇ ਇਹ ਨਾ ਹੋਵੇ ਕਿ ਜਥੇਦਾਰ ਸਾਹਿਬ ਜਾਂ ਪੰਜ ਸਿੰਘ ਸਾਹਿਬਾਨ ਕਿਸੇ ਬਾਹਰੀ ਦਬਾਅ 'ਚ ਆ ਕੇ।
ਹੂੰ ਦਬਾਅ, ਮਤਲਬ ਮੌਜੂਦਾ ਲੀਡਰਸ਼ਿਪ ਦਾ?
ਇਸ਼ਾਰਾ ਉਸ ਪਾਸੇ ਹੀ ਹੈ ਕਈਆਂ ਦਾ, ਤਾਂ ਉਹ ਇਸ ਪੂਰੀ ਭਰਤੀ ਕਮੇਟੀ ਨੂੰ ਹੀ ਜਾਂ ਇਹਦੇ ਕੰਮ ਨੂੰ ਹੀ ਰੱਦ ਕਰ ਦੇਣ।
ਓਹੋ, ਇਹ ਤਾਂ ਫਿਰ ਸਾਰੀ ਮਿਹਨਤ ਤੇ ਪਾਣੀ ਫਿਰਨ ਵਾਲੀ ਗੱਲ ਹੋ ਗਈ। ਇਹ ਤਾਂ ਬਹੁਤ ਵੱਡਾ ਝਟਕਾ ਹੋਏਗਾ ਇਸ ਧੜੇ ਲਈ।
ਬਿਲਕੁਲ, ਇਹ ਬਹੁਤ ਵੱਡਾ ਝਟਕਾ ਹੋ ਸਕਦਾ ਹੈ।
ਪਰ ਚਲੋ ਮੰਨ ਲਈਏ ਕਿ ਇਹ ਕਮੇਟੀ ਕਾਮਯਾਬ ਹੋ ਜਾਂਦੀ ਹੈ, ਡੈਲੀਗੇਟ ਚੁਣੇ ਜਾਂਦੇ ਨੇ ਤੇ ਨਵੇਂ ਪ੍ਰਧਾਨ ਦੀ ਚੋਣ ਦੀ ਗੱਲ ਆਉਂਦੀ ਹੈ। ਫਿਰ ਸਭ ਤੋਂ ਵੱਡਾ ਸਵਾਲ, ਕੌਣ?
ਕੌਣ ਹੋਵੇਗਾ ਸੁਖਬੀਰ ਬਾਦਲ ਦੇ ਮੁਕਾਬਲੇ?
ਹਾਂਜੀ, ਇਹ ਸਵਾਲ ਤਾਂ ਹੈ।
ਸੁਣਿਆ ਇੱਕ ਇੰਟਰਵਿਊ ਆਇਆ ਸੀ ਚਰਨਜੀਤ ਬਰਾੜ ਦਾ, ਉਹਨੇ ਇਸ ਚਰਚਾ ਨੂੰ ਕਾਫੀ ਹਵਾ ਦਿੱਤੀ ਹੈ।
ਜੀ ਬਿਲਕੁਲ, ਬਰਾੜ ਸਾਹਿਬ ਨੇ ਕੁਝ ਖਾਸ ਗੱਲਾਂ ਕਹੀਆਂ ਨੇ ਇੰਟਰਵਿਊ 'ਚ। ਉਹਨਾਂ ਕਿਹਾ ਕਿ ਪ੍ਰਧਾਨ ਉਹ ਹੋਵੇ ਜੋ ਸਿੱਖੀ ਨਾਲ ਜੁੜਿਆ ਹੋਵੇ, ਸਾਬਤ ਸੂਰਤ ਹੋਵੇ, ਪੰਥਕ ਸੋਚ ਵਾਲਾ ਹੋਵੇ।
ਅੰਮ੍ਰਿਤਧਾਰੀ ਵੀ ਕਿਹਾ ਸ਼ਾਇਦ।
ਹਾਂਜੀ, ਅੰਮ੍ਰਿਤਧਾਰੀ ਵੀ। ਤੇ ਜੇ ਹੁਣ ਆਪਾਂ ਮੀਡੀਆ ਰਿਪੋਰਟਾਂ ਵੇਖੀਏ ਜਾਂ ਸਿਆਸੀ ਗਲਿਆਰਿਆਂ ਦੀਆਂ ਗੱਲਾਂ ਸੁਣੀਏ, ਤਾਂ ਇਹਨਾਂ ਗੁਣਾਂ ਦੇ ਆਧਾਰ ਤੇ ਇੱਕ ਨਾਮ ਬਾਰ-ਬਾਰ ਸਾਹਮਣੇ ਆ ਰਿਹਾ ਹੈ।
ਕਿਹੜਾ ਨਾਮ?
ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਦਾ।
ਅੱਛਾ, ਗਿਆਨੀ ਹਰਪ੍ਰੀਤ ਸਿੰਘ, ਇਹ ਤਾਂ ਕਾਫੀ ਵੱਡਾ ਨਾਮ ਹੈ।
ਜੀ, ਉਹਨਾਂ ਦਾ ਪਿਛਲਾ ਅਹੁਦਾ ਤੇ ਪੰਥਕ ਹਲਕਿਆਂ 'ਚ ਸਤਕਾਰ, ਇਸ ਕਰਕੇ ਕਿਆਸ ਲਗਾਏ ਜਾ ਰਹੇ ਨੇ ਕਿ ਸ਼ਾਇਦ ਉਹ ਇਸ ਨਵੇਂ ਬਣਨ ਵਾਲੇ ਧੜੇ ਦੇ ਆਗੂ ਹੋ ਸਕਦੇ ਨੇ।
ਪਰ ਇਹ ਸਿਰਫ ਕਿਆਸ ਹੀ ਨੇ, ਕੋਈ ਪੱਕੀ ਖਬਰ?
ਨਹੀਂ ਨਹੀਂ, ਇਹ ਗੱਲ ਸਾਫ਼ ਕਰਨੀ ਜ਼ਰੂਰੀ ਹੈ। ਸਰੋਤ ਵੀ ਇਹੀ ਕਹਿੰਦੇ ਨੇ ਕਿ ਇਹ ਸਿਰਫ ਅੰਦਾਜ਼ੇ ਨੇ, ਚਰਚਾਵਾਂ ਨੇ, ਕੋਈ ਅਧਿਕਾਰਿਤ ਤੌਰ ਤੇ ਪੁਸ਼ਟੀ ਨਹੀਂ ਹੈ। ਅਸਲ 'ਚ ਕੀ ਹੁੰਦਾ, ਇਹ ਤਾਂ ਵਕਤ ਹੀ ਦੱਸੇਗਾ।
ਠੀਕ ਹੈ, ਤਾਂ ਕੁੱਲ ਮਿਲਾ ਕੇ ਗੱਲ ਇੱਥੇ ਆਉਂਦੀ ਹੈ ਕਿ ਅਕਾਲੀ ਦਲ 'ਚ ਇੱਕ ਵੱਡੀ ਖਿੱਚੋਤਾਣ ਚੱਲ ਰਹੀ ਹੈ। ਇੱਕ ਪਾਸੇ ਮੈਂਬਰਸ਼ਿਪ ਮੁਹਿੰਮ ਹੈ, ਲੀਡਰਸ਼ਿਪ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਹੈ, ਪਾਰਟੀ ਨੂੰ ਨਵੀਂ ਜ਼ਿੰਦਗੀ ਦੇਣ ਦਾ ਦਾਅਵਾ ਹੈ।
ਹਾਂਜੀ।
ਤੇ ਦੂਜੇ ਪਾਸੇ ਅ, ਬਹੁਤ ਸਾਰੀ ਅਨਿਸ਼ਚਿਤਤਾ ਹੈ। ਅਕਾਲ ਤਖਤ ਸਾਹਿਬ ਦੀ ਕੀ ਭੂਮਿਕਾ ਰਹੇਗੀ, ਨਵਾਂ ਲੀਡਰ ਕੌਣ ਹੋਵੇਗਾ, ਕੀ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਵਾਕਈ ਅੱਗੇ ਆਏਗਾ?
ਬਿਲਕੁਲ, ਸਥਿਤੀ ਕਾਫੀ ਗੁੰਝਲਦਾਰ ਹੈ ਤੇ ਇਸ ਸਾਰੀ ਗੱਲਬਾਤ ਤੋਂ ਬਾਅਦ ਇੱਕ ਸਵਾਲ ਸੋਚਣ ਲਈ ਜ਼ਰੂਰ ਬਣਦਾ ਹੈ।
ਹਾਂਜੀ, ਦੱਸੋ।
ਮੰਨ ਲਓ ਕਿ ਲੀਡਰਸ਼ਿਪ ਬਦਲ ਵੀ ਜਾਂਦੀ ਹੈ, ਠੀਕ ਹੈ, ਤੇ ਜਿਹੜਾ ਮਕਸਦ ਦੱਸਿਆ ਜਾ ਰਿਹਾ ਹੈ, ਪਾਰਟੀ ਨੂੰ ਮੁੜ ਸੁਰਜੀਤ ਕਰਨਾ, ਕਥਿਤ ਕਬਜ਼ੇ ਤੋਂ ਮੁਕਤ ਕਰਵਾਉਣਾ, ਇਹ ਸਭ ਹੋ ਵੀ ਜਾਵੇ, ਪਰ ਇਸ ਸਾਰੀ ਪ੍ਰਕਿਰਿਆ ਵਿੱਚ ਪਾਰਟੀ ਦੇ ਅੰਦਰ ਜਿਹੜੇ ਵੱਖ-ਵੱਖ ਧੜੇ ਨੇ ਜਾਂ ਨਵੀਆਂ ਵਿਚਾਰਧਾਰਾਵਾਂ ਬਣ ਸਕਦੀਆਂ ਨੇ, ਉਹਨਾਂ ਸਾਰਿਆਂ ਨੂੰ ਇਕੱਠੇ ਰੱਖਣਾ, ਉਹਨਾਂ 'ਚ ਤਾਲਮੇਲ ਬਣਾਉਣਾ, ਇਹ ਕਿੰਨਾ ਵੱਡਾ ਚੈਲੰਜ ਹੋਵੇਗਾ।
ਹੂੰ
ਇਹ ਆਪਣੇ ਆਪ ਵਿੱਚ ਇੱਕ ਵੱਡੀ ਚੁਣੌਤੀ ਹੈ ਜਿਸ ਬਾਰੇ ਸੋਚਣਾ ਪਵੇਗਾ।
ਸਹੀ ਗੱਲ ਹੈ। ਅੱਗੇ ਜਾ ਕੇ ਏਕਤਾ ਬਣਾਈ ਰੱਖਣਾ ਵੀ ਇੱਕ ਵੱਡਾ ਮਸਲਾ ਹੋ ਸਕਦਾ ਹੈ। ਇਸ ਨੁਕਤੇ ਤੇ ਸੋਚਣਾ ਬਹੁਤ ਜ਼ਰੂਰੀ ਹੈ।